ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਵਧੀਆ, ਪਰਮਾਤਮਾ ਦੀ ਕਿਰਪਾ।
ਕਿਵੇਂ ਚੱਲ ਰਿਹਾ ਜੀ ਕੰਮ?
ਵਧੀਆ ਚੱਲੀ ਜਾਂਦਾ ਜੀ।
ਵਧੀਆ ਚੱਲ ਰਿਹਾ ਜੀ?
ਹਾਂਜੀ, ਵਿਕੀ ਜਾਂਦਾ ਮਾਲ ਭਾਜੀ।
ਚਲੋ।
ਦਵਾ ਦਵ।
ਦਵਾ ਦਵ।
ਹਾਂ, ਝੋਟੀਆਂ ਬਹੁਤ ਚੰਗੀਆਂ ਨੇ ਅੱਜ। ਪਹਿਲਾਂ ਵੀ ਵਿਕ ਗਈਆਂ, ਚਲੋ ਵੀਡੀਓ ਨਹੀਂ ਬਣੀ।
ਹਾਂਜੀ ਹਾਂਜੀ।
ਚਲੋ ਇਕੱਠੀਆਂ ਝੋਟੀਆਂ ਲੈ ਗਏ ਕੋਈ।
ਆ ਬਿਲਕੁਲ
ਇਹ ਵੀ ਬਹੁਤ ਚੰਗੀਆਂ ਝੋਟੀਆਂ ਭਾਜੀ, ਨਸਲ ਦੀਆਂ ਤੇ ਦੁੱਧ ਵਾਲੀਆਂ।
ਚਲੋ। ਕਿੰਨੀਆਂ ਬਾਈ ਜੀ?
ਭਾਜੀ, ਸੱਤ ਅੱਠ ਝੋਟੀਆਂ ਖੜੀਆਂ।
ਚਲੋ ਠੀਕ ਆ।
ਹਾਂ, ਬਹੁਤ ਜ਼ਿਆਦਾ ਚੰਗੀਆਂ।
ਉਧਰੋਂ ਆਇਆ ਸਾਰਾ ਮਾਲ ਜੀ?
ਹਾਂ, ਹਰਿਆਣੇ ਦਾ ਮਾਲ ਭਾਜੀ ਸਾਰਾ ਹੀ।
ਰਹਿਣ ਦੇ ਆ। ਕਰੀ ਸ਼ੁਰੂ ਜੀ ਫਿਰ। ਦੱਸੋ ਜੀ ਫਿਰ ਇਹਦੇ ਬਾਰੇ, ਨੀਲੀ ਬਾਰੇ।
ਕਰੋ ਭਾਜੀ। ਆ ਜੀ ਭਾਜੀ, ਦੋ ਦੰਦ ਝੋਟੀ ਜੇ, ਬਾਬਰ ਵਾਂਗ ਦੀ ਧੀ ਜੇ।
ਇਹ ਸੂਆ ਜੀ? ਦੋ ਦੰਦ। ਅੱਛਾ, ਬਾਬਰ ਬੰਦ ਹੈ ਜੀ।
ਹਾਂਜੀ ਭਾਜੀ, 19 -kg net ਦੁੱਧ ਤਿਆਰ ਜੀ।
ਮਾੜਾ ਦੰਦ ਚੈੱਕ ਕਰਾਓ।
ਦੋ ਦੰਦ ਕੱਟੀ।
ਲਓ ਜੀ, ਠੀਕ ਆ, ਚਲੋ ਤੋਰੋ। ਲਓ ਜੀ, ਦੋ ਦੰਦ ਝੋਟੀ ਬਾਬਰ ਬੰਦ ਦੀ, ਤੋਰੋ।
ਚਵਾਈ ਤੇ ਭਾਜੀ ਬਹੁਤ ਜ਼ਿਆਦਾ ਪੋਲੀ, ਚਵਾਈ ਬਹੁਤ ਜ਼ਿਆਦਾ ਪੋਲੀ ਤੇ ਮੋਟੀ ਜੇ।
ਹੈ ਜੀ, ਬਸ ਠੀਕ ਆ। ਐ ਚਵਾਈ ਚੂ ਵਧੀਆ। ਲਓ ਜੀ, ਵੇਖੋ ਵੱਡੀ ਝੋਟੀ ਪੂਰੀ।
ਹਾਂਜੀ, ਮੈਂ ਕਿਹਾ ਕਦੇ ਵੇਖੋ ਤੁਹਾਡੇ ਸਾਹਮਣੇ ਇਹ ਕਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਆਹ ਕੁਆਲਿਟੀ ਵੇਖੋ ਜੀ।
ਭਾਜੀ, ਮਾਂ ਦਾ ਬਹੁਤ ਵਧੀਆ ਰਿਕਾਰਡ ਇਹਦਾ, ਮਾਂ ਦਾ ਬਹੁਤ ਜ਼ਿਆਦਾ ਰਿਕਾਰਡ ਆ, ਚੰਗਾ ਰਿਕਾਰਡ ਹੈ ਮਾਂ ਦਾ।
ਹੈ ਜੀ, ਚੰਗਾ ਰਿਕਾਰਡ ਮਾਲ ਹੈ ਜੀ। ਠੀਕ ਆ, ਠੀਕ ਆ।
22 ਕਿਲੋ 700 ਗ੍ਰਾਮ ਭਾਜੀ ਮਾਂ ਨੇ ਦੁੱਧ ਦਿੱਤਾ ਜੀ।
ਮਾਂ ਨੇ ਇੱਧਰ ਮਾੜਾ ਇੱਧਰ ਵਿਖਾਓ ਬਾਈ ਜੀ।
ਹਾਂਜੀ, ਇਹ ਵੀ ਪਰਮਾਤਮਾ ਦੀ ਕਿਰਪਾ ਜੇ ਸਾਡੇ ਕੋਲ ਰਹਿ ਗਈ, ਅਗਲੀ ਵਾਰੀ ਇਹਨੂੰ ਕੰਪੀਟੀਸ਼ਨ ਲੜਾਵਾਂਗੇ।
ਹਾਂਜੀ, ਠੀਕ ਆ।
PDF ਮੇਲਾ ਆ 500 ਕਿੰਨਾ ਲੱਗਾ ਜੇ
ਬਿਲਕੁਲ ਬਿਲਕੁਲ। ਤੋਰੋ ਤੋਰੋ ਜੀ, ਤੋਰੋ ਤੋਰੋ ਕਰ।
ਭਾਈ ਬਹੁਤ।
ਐ ਚਵਾਜੂ ਵਧੀਆ ਜੀ।
ਮੈਂ ਕਿਹਾ ਚਲੋ ਰੱਬ ਦਾ ਨਾਂ ਹੀ ਆ ਤੇ ਵੇਖੋ ਝੋਟੀ ਕੱਦ ਕਿੱਡਾ ਭਾਈ, ਦੋਂਦੀ ਕੱਟੀ ਇਦਾਂ ਦੁੱਧ ਨਹੀਂ ਕਰਦੀ, ਤੁਹਾਨੂੰ ਪਤਾ।
ਬਸ ਠੀਕ ਆ। ਨਹੀਂ ਨਹੀਂ ਕਰਦੀ, ਹਾਂ ਬਿਲਕੁਲ।
ਤੀਜਾ ਚੌਥਾ ਸੂਆ ਦੁੱਧ ਦਿੰਦੀਆਂ ਮੱਝਾਂ ਦੋਂਦੀ, ਆਪਾਂ ਨਹੀਂ ਕਦੀ ਨਾ ਮਤਲਬ ਕਿ ਬਹੁਤ ਜ਼ਿਆਦਾ ਭਾਜੀ, ਕਿਲੋ ਖੰਡ ਦੁੱਧ ਹੋਰ ਜਾਏਗੀ।
19 ਕੋਲ ਦੁੱਧ ਬੜਾ ਹੁੰਦਾ, ਬਹੁਤ ਹੁੰਦਾ ਨਾ ਜੀ, ਵੱਧ ਸਕਦੀ ਆ ਜੀ।
ਹਾਂਜੀ ਭਾਜੀ।
ਠੀਕ, ਬੱਚਾ ਮਗਰ?
ਬੱਚਾ ਮਗਰ ਭਾਜੀ, ਬੱਚਾ ਤਾਂ ਮੂੜਾ ਜਿਹਾ ਬਣਿਆ ਵਾ, ਬੱਚਾ ਮਰ ਗਿਆ ਸੀ, ਮੂੜਾ ਜਿਹਾ ਬਣਿਆ ਇੱਦਾਂ ਧਾਰ ਤੇ ਪਸਮ ਦੀ ਜੇ।
ਅੱਛਾ, ਠੀਕ ਆ। ਐਂ ਹੀ ਪਸੰਦ ਜੀ।
ਹਾਂਜੀ,
ਮੂੰਹ ਵਿਖਾਉਣਾ ਭਾਜੀ।
ਹਾਂ, ਵਿਖਾਵਾਂਗੇ ਜੀ। ਹਾਂਜੀ, ਕੋਈ ਨਹੀਂ, ਵਿਖਾ ਦਿੰਦੇ, ਬਾਅਦ ਵਿਖਾ ਦਿੰਦੇ।
ਧਾਰ। ਹਾਂਜੀ
ਬੋਲੋ ਜੀ।
ਭਾਜੀ, ਮੱਝ ਤੇ 2.5 ਲੱਖ ਦੀ ਵੀ ਨਹੀਂ ਇੱਦਾਂ ਦੀ ਮਿਲਦੀ ਹੈਗੀ, ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ।
ਕੱਟੀ ਹੈ ਭਾਜੀ, ਮੁੱਲ ਤਾਂ 2 ਲੱਖ ਹੀ ਕਰੀ ਜਾਂਦੇ ਆ,
ਕਿੰਨੇ ਦੀ? ਜਾਇਜ਼ ਇੱਕੋ ਹੀ ਗੱਲ ਕਿ ਦੇਣੀ ਆ, ਇੱਕੋ ਹੀ।
ਇੱਕੋ ਹੀ ਕਰਦੇ 1.80 ਦੇ ਦਾਂਗੇ।
ਚਲੋ ਮੌਕੇ ਤੇ ਹੋ ਜਾਊਗਾ ਮਾਨਤਨ।
ਹਾਂ, ਮਾਨਤਨ ਕਰ ਦਾਂਗੇ।
ਆ ਜਾਓ ਪਰਲੇ ਪਾਸੇ ਆ ਜਾਓ। ਲਓ ਜੀ, ਆਹ ਜੀ
ਇਹ ਭਾਈ ਚਾਰ ਦੰਦ ਝੋਟੀ ਜੇ,
ਦੋ ਦੋ ਦੋ।
ਦੋ ਦੰਦ,
ਦੋ ਦੰਦ ਝੋਟੀ ਜੇ, ਮਗਰ ਕੱਟੀ ਜੇ।
ਮਗਰ ਕੱਟੀ ਹੈ ਜੀ।
ਹਾਂਜੀ, 11 ਕਿਲੋ ਨੱਟ ਤਿਆਰ ਜੇ।
ਆਹ ਵਾਹ ਜੀ ਵਾਹ, ਬਹੁਤ ਸੋਹਣੀ ਝੋਟੀ ਹੈ ਤੇ ਵੱਡੀ ਝੋਟੀ ਪੂਰੀ ਹੈ ਨਾ।
ਦੇਖੋ ਕੱਟੀ ਕਿੰਨਾ ਸੋਹਣੀ, ਕੱਦ ਵੇਖੋ ਵੱਡੀ,
ਰਿੰਗ ਸਿੰਗ ਭਾਜੀ, ਰਿੰਗ ਸਿੰਗ ਜੇ।
ਹਾਂਜੀ, ਰਿੰਗ ਸਿੰਗ ਹੈ, ਬਸ ਠੀਕ ਆ।
ਪਿੱਠ ਵੇਖੋ ਭਾਜੀ ਕੱਟੀ ਦੀ, ਥਣ ਵੇਖੋ, ਵਿਰਲ ਵੇਖੋ ਕਿੱਦਾਂ ਦੀ ਜੇ।
ਤੋਰੋ। ਇਹ ਆ ਦੇਖੋ ਜੀ ਬਾਈ, ਵੇਖੋ ਪੂਰੀ ਜ਼ਬਰਦਸਤ ਝੋਟੀ ਆ ਤੇ ਜੈਡ ਬਲੈਕ ਕਾਲੀ ਸ਼ਾਹ ਆਦਾ।
ਚਵਾਈ ਬਹੁਤ ਪੋਲੀ ਤੇ ਮੋਟੀ ਜੇ। ਮੈਂ ਕਿਹਾ ਰੱਬ ਦਾ ਨਾਮ। ਹਾਂਜੀ
ਬੜੇ ਬੰਬ ਪੀਸ ਕੱਢ ਕੇ ਲਿਆਂਦੇ ਆ।
ਭਾਜੀ, ਸਪੈਸ਼ਲ ਪੀਸ ਲਿਆਉਣੇ ਸੀ, ਵੀਡੀਓ 20-25 ਦਿਨ ਲੇਟ ਹੋ ਗਈ।
ਹੈ ਜੀ,
ਮੈਂ ਕਿਹਾ ਨਸਲ ਹੀ ਪਾਉਣੀ ਐਤਕੀ ਸਾਰੀ।
ਐ ਨਸਲਾਂ ਦੇ ਕੰਮ ਕਰਨਾ,
ਹਾਂਜੀ, ਨਸਲ ਦਾ ਹੀ ਪਾਉਣੀ।
ਨਸਲ ਹੀ ਕੰਮ ਉਹੀ ਕਰਨਾ ਵੀ ਜਿਹੜਾ ਵੀ ਪਤਾ ਲੱਗੇ ਵੀ ਦੁਨੀਆ ਨੂੰ ਮਾਲ ਚੰਗਾ
ਨਸਲ ਹੀ।
ਆਹ ਵੇਖੋ
ਬਸ
ਲਿਆ ਕੇ ਵੇਚਦੇ
ਭਾਜੀ,
ਬਸ ਬਸ ਬਸ।
ਆ।
ਨਾੜਾ ਨੂੜਾ ਬਹੁਤ ਜ਼ਿਆਦਾ ਵੇਖੋ ਇੱਧਰ ਵੇਖੀ।
ਨਹੀਂ ਠੀਕ, ਇੱਕ ਮਿੰਟ ਰੁਕੋ ਮਾੜਾ ਬਾਜੀ, ਇੱਕ ਮਿੰਟ। ਨਹੀਂ ਠੀਕ ਹੈ ਬਾਈ ਜੀ, ਫਿਰ ਪਤਾ ਲੱਗ ਜੇ ਕਿ ਹਨਾ ਕਿ ਚੀਜ਼ਾਂ ਖੜੀਆਂ।
ਔਰ ਹਾਂਜੀ, ਮਗਰ ਵੀ ਭਾਜੀ ਕੱਟੀ ਆ।
ਹਾਂਜੀ ਹਾਂਜੀ।
ਬਸ ਜੈ ਜੀ ਮੁੱਲ
ਮੁੱਲ ਤੇ ਭਾਜੀ 1.35 ਕਰਦੇ ਆ।
ਇੱਕ 30 ਦੇ ਦਾਂਗੇ, ਇੱਕ 27 ਦੀ, ਇੱਕ 25 ਦੀ ਦੇ ਦਾਂਗੇ।
1.25 ਦੀ, ਇੱਕੋ ਹੀ ਮੁੱਲ ਰੱਖੋ।
ਹਾਂ
ਵੇਖੋ ਜੀ, ਕਾਰੋਬਾਰ ਬੜੀ ਹੋਣ ਲੱਗ ਗਈ ਹੁਣ ਨਾ, ਆਪਾਂ ਹੁਣ ਮੁੱਲ ਇੱਕੋ ਹੀ ਰੱਖੀਏ।
ਹਾਂਜੀ, ਹਾਂ, ਵੇਖੋ ਕੱਟੀ ਦਾ ਵਿਰਲ ਵੇਖੋ ਭਾਜੀ ਕਿੱਡੀ।
ਲਓ ਜੀ, ਵੇਖੋ ਜੀ। ਆ ਨਹੀਂ ਜੈਡ ਬਲੈਕ ਆ ਵੀ ਵਿਖਾਓ ਮਾੜਾ ਜਿਹਾ, ਕਾਲੀ ਸਿਆਹ ਜੀ।
ਹਾਂ ਵੇਖੋ, ਹਾਂ ਵੇਖੋ, ਜੈਡ ਬਲੈਕ, ਕੋਈ ਵੀ ਨਹੀਂ ਵਾਲ ਭਾਜੀ ਚਿੱਟੇ।
ਇਹੋ ਹੀ ਝੋਟੀਆਂ ਬਾਈ, ਰਿਕਾਰਡ ਪਤਾ ਕਰਕੇ ਆਖਰੋ ਮਾੜਾ ਜੀ ਕਿ ਕਿਹੜੇ ਮਾਲੇ ਨੇ, ਹੈ ਨਹੀਂ।
ਹਾਂਜੀ,
ਗਾਂ ਚਲੋ ਗਾਂ ਬਸ।
ਦੋ ਦੰਦ ਝੋਟੀ ਜੇ।
ਜੀ, ਇੱਕ ਬੜੇ ਪੀਸ ਹੈ ਜੀ।
ਆ ਵੇਖੋ, ਦੋ ਦੰਦ ਕੱਟੀ, ਚਵਾਈ ਬਹੁਤ ਪੋਲੀ ਤੇ ਮੋਟੀ ਹੈ ਭਾਜੀ। ਬੱਚਾ ਇਹਦਾ ਮਰਿਆ, ਇਦਾਂ ਹੀ ਘਾਹ ਤੇ ਮਿਲਦੀ ਜੇ ਥਾਪੀ ਤੇ।
ਆਦਾ ਐ ਲਾ ਲੈ, ਗੁੱਸੇ ਗੁੱਸੇ ਜਿਹੇ ਨਾਲ ਖਰੀਦ ਕੇ ਲੈ ਕੇ ਆਉਂਦੀਆਂ ਨਾ ਝੋਟੀਆਂ ਹੈ।
ਵਿਰਲ ਵੇਖੋ, ਥਣ ਵੇਖੋ ਕਿੱਦਾਂ ਦਾ ਲੱਗਾ ਜੀ।
ਕਿਉਂ ਬਾਈ ਜੀ,
ਹਾਂਜੀ, ਨਹੀਂ
ਦੋਂਦੀ ਕੱਟੀ ਨੂੰ ਥਣ ਨਹੀਂ ਲੱਗਦਾ ਇਦਾਂ ਦਾ।
ਬੜੀ ਗੁੱਸੇ ਜਿਹੇ ਨਾਲ ਹੈ।
ਭਾਜੀ, ਮਾਲ ਚੰਗਾ ਲਿਆਉਣਾ ਕਰਨਾ ਵਾ, ਮਾਲ ਲਿਆਉਣਾ ਹੀ ਚੰਗਾ ਕਰਨਾ ਵੀ ਮਾਲ ਮਾਰਾ ਲਿਆਉਣ ਨੂੰ ਜੀ ਨਹੀਂ ਕਰਦਾ।
ਹਾਂ ਹਾਂ, 10 ਕਿਲੋ ਆਣ ਦੋ, ਤੋਰੋ ਜੀ।
10 ਕਿਲੋ ਭਾਈ ਦੁੱਧ ਤਿਆਰ ਜੀ। ਹਾਂਜੀ, ਥਾਪੀ ਤੇ ਇਦਾਂ ਹੀ ਮਿਲਦੀ ਜੇ, 20 ਤੋਂ ਹੋ ਗਿਆ ਸੂਈ ਨੂੰ।
ਲਓ ਜੀ, ਹੈ ਜੀ,
ਥਾਪੀ ਦੀ ਮਿਲਦੀ ਬਹੁਤ ਆ, ਚਵਾਈ ਪੋਲੀ ਤੇ ਮੋਟੀ ਜੇ।
ਬਸ ਠੀਕ ਆ।
ਹਾਂ ਵੇਖੋ, ਵਿਰਲ ਬਹੁਤ ਸਫਾਈ ਬਹੁਤ ਜ਼ਿਆਦਾ ਵਾ।
ਲਓ ਜੀ, ਵੇਖੋ ਕਰਾਂ ਦੀ ਸਫਾਈ, ਕੁਆਲਿਟੀ ਪੂਰੀ ਕੁਆਲਿਟੀ, ਟੌਪ ਦੇ ਪੀਸ ਹੈ, ਟੌਪ ਦੇ।
ਹਾਂਜੀ ਭਾਜੀ,
ਬਸ ਠੀਕ ਆ। ਹਾਂਜੀ।
ਮੁੱਲ ਤਾਂ ਭਾਜੀ 1.5 ਕਰਦੇ ਆ, ਪੂਰੇ ਲੱਖ ਦੀ ਦੇ ਦਾਂਗੇ।
ਲੱਖ ਦੀ।
ਹਾਂਜੀ, ਦੋ ਛੱਡ ਦਾਂਗੇ।
98।
ਹਾਂਜੀ, 97 ਦੀ ਦੇ ਦਾਂਗੇ ਭਾਜੀ।
ਜਾਣ ਦੋ, ਪੂਰੇ 95 ਜਾਣ ਦੋ।
ਚਲੋ ਭਾਜੀ, ਪਰ
ਵਾਹ, ਜਾਣ
ਚਲੋ ਭਾਈ ਜਾਣ ਦੋ।
ਕੱਚੀ ਪਰ
ਦੋ।
ਉਹਦਾ
ਦਿੰਦਾ ਨਹੀਂ ਕੋਈ ਇਦਾਂ ਦੀ।
ਨਹੀਂ,
ਭਾਈ ਬੜੀ ਸੀਲ ਸੁਣਾ ਕੇ ਬੱਚਾ ਮਰ ਵੀ ਗਿਆ ਤੇ
ਹਾਂ, ਇਦਾਂ ਹੀ
ਅੱਛਾ, ਬੱਚਾ ਮਰ ਗਿਆ ਇਹਦਾ ਵੀ।
ਲੱਤ ਨਹੀਂ ਪੁੱਟਦੀ ਹੈਗੀ। ਹਾਂ, ਬੱਚਾ ਮਰ ਗਿਆ, ਇਹ ਤਾਂ ਥਾਪੀ ਤੇ ਹੀ ਆ।
ਠੀਕ ਆ। ਤੇ ਆ ਮੀਣੀ
ਹਾਂਜੀ,
ਭਾਈ, ਛੇ ਦੰਦ ਝੋਟੀ ਜੇ।
6 ਦੰਦ।
ਹਾਂ, ਦੂਜਾ ਸੂਆ ਜੇ, ਗੱਬਣ ਜੇ, ਗੱਬਣ।
ਲਓ ਜੀ, 6 ਦੰਦ ਝੋਟੀ ਹੈ ਜੀ। ਅੱਛਾ,
ਹਾਂ, ਪਹਿਲਾਂ ਤੇ ਚੰਗਾ ਦੁੱਧ ਕੱਢਿਆ।
ਠੀਕ ਆ।
ਹਾਂਜੀ, ਤੇ ਚਵਾਈ ਚ ਵੀ ਬੜੀ ਪੋਲੀ ਆ।
ਆਓ ਜੀ, ਆਓ। ਲਓ ਜੀ, ਵੇਖੋ ਕਰਾਂ ਦੀ ਇਹ।
19 20 ਤਰੀਕ, 20 ਤਰੀਕ ਨੂੰ ਦਿਨ ਪੂਰੇ ਹੁੰਦੇ ਜੇ।
ਬਸ ਠੀਕ ਆ।
ਹਾਂਜੀ, ਵੇਖੋ ਕਿੱਦਾਂ ਦੀ ਝੋਟੀ ਜੇ।
ਸਿੰਗ ਹਿਲਦੇ ਜੀ?
ਸਿੰਗ ਹਿਲਦੀ ਵੇਖੀ ਨਹੀਂ?
ਸਿੰਗ ਨਹੀਂ ਹਿਲਦੇ,
ਨਹੀਂ ਹਿਲਦੇ, ਚੱਲਾਂ ਦੋ।
ਆ ਵੇਖੋ ਕਿੱਦਾਂ ਦੀ, ਬਹੁਤ ਜ਼ਿਆਦਾ ਭਾਜੀ।
ਹਾਂ, ਚੰਗੀ ਬਣੂ ਝੋਟੀ ਹਨਾ ਪਰ ਤਾਂ।
ਅਜੇ 7-8 ਦਿਨ ਕੱਚੀ ਜਾਂ 8-9 ਦਿਨ।
ਠੀਕ ਆ।
ਇਹ ਵੀ ਨੀਲੀ ਦੇ
ਆ ਵੇਖੋ,
ਵੇਖੋ ਕਿੱਦਾਂ ਦੀ, ਬਹੁਤ ਜ਼ਿਆਦਾ ਲੋਲੀ ਪੋਲੀ ਜੇ।
ਬਸ ਠੀਕ ਆ। ਲੋਲੀ ਬੋਲੀ।
ਹਾਂਜੀ ਹਾਂਜੀ ਭਾਜੀ,
ਮੇਲਾ ਮੂਲਾ ਵਧੀਆ ਵੇਖ ਲਿਆ ਜੀ ਫਿਰ। ਆਣ ਦੋ, ਵਿਖਾਓ।
ਵੇਖੋ ਕਿੱਦਾਂ ਦੀ ਕੱਟੀ, ਸਿੰਗ ਵੇਖੋ, ਛਿੱਗੀ ਦੇ ਦੰਦਾਂ ਵਿੱਚ।
ਦੰਦੋਂ ਛੇ ਦੰਦ ਦੇ, ਚੱਪਾ ਚੱਪਾ ਸਿੰਗ ਜੇ ਬਸ।
ਨਿੱਕਾ ਹੈ, ਉਹ ਕਿਵੇਂ ਚੱਪਾ ਚੱਪਾ ਕਿਵੇਂ ਕਹਿੰਦੇ ਨੇ? ਚੱਪਾ ਚੱਪਾ ਨਾ, ਉਹ ਕੰਮ ਬਣਿਆ ਪਿਆ, ਸਹੀ ਗੱਲ ਕਿ ਨਹੀਂ?
ਹਾਂਜੀ, ਦੰਦੋਂ ਛੇ ਦੰਦ ਜੀ।
ਹਾਂ, ਸ਼ੇਰ ਆ। ਆਹੀ ਬਸ ਖਾਸੀਅਤਾਂ ਵੇਖਣ ਵਾਲੀਆਂ।
ਹਾਂਜੀ,
ਠੀਕ ਆ, ਤੋਰੋ, ਲੈ ਚਲੋ ਕਰਾਂ ਜੀ ਉੱਥੇ।
ਚਵਾਈ ਚ ਵੀ ਬਹੁਤ ਪੋਲੀ ਆ।
ਲਓ ਜੀ, ਆਦਾ ਬਸ ਮੈਂ ਨਾ ਬਸ ਬਾਕੀ ਗੱਲ ਸਹੀ ਹੈ ਬਾਈ ਦੀ। ਤੇ ਮਾਲ ਤਾਂ ਬੜਾ ਵੈਸੇ ਗੁੱਸੇ ਨਾਲ ਲੈ ਕੇ ਆਂਦੇ, ਫਿਰ ਅੱਤ ਹੋ ਜੂ ਅੱਤ। ਵੇਖੀ ਚਲੋ ਕਰ, 12 ਤਰੀਕ ਨੂੰ ਵੀਡੀਓ ਆਣੀ ਆ, ਮੰਗਲਵਾਰ ਨੂੰ ਕਰਾਂ ਦੇ ਪਹਿਲੇ ਟਾਈਮ ਹੀ, ਹਨਾ ਬਾਈ ਜੀ?
ਹਾਂਜੀ ਠੀਕ
6 ਵਜੇ ਟਾਈਮ ਸਹੀ ਚੱਕ ਲੈ ਜੀ। ਹੁਣ ਕਿਹਦੀ ਕਿਹਦੀ ਸਿਫਤ ਕਰੀਏ, ਸਾਰੀਆਂ ਹੈ ਹੀ ਸਿਫਤਾਂ ਵਾਲੀਆਂ ਇੱਥੇ ਆ, ਰੱਬ ਬਣਾਈ ਆ।
ਹਾਂ, ਸਾਰੀਆਂ ਰੱਬ ਦਾ ਨਾਂ ਹੀ ਆ।
ਸਹੀ ਹੈ ਕਿ ਨਹੀਂ ਜੀ? ਹਾਂਜੀ,
ਮੁੱਲ ਤੇ ਭਾਜੀ 1.15 ਕਰਦੇ ਆ, 1.10 ਦੀ, 1.7 ਦੀ ਦੇ ਦਾਂਗੇ, 5 ਦੀ ਦੇ ਦਾਂਗੇ।
ਇੱਕੋ ਹੀ ਗੱਲ, ਪੂਰੇ ਲੱਖ ਦੀ। ਜਾਣ ਦੋ,
ਨਹੀਂ,
ਜਾਨ ਦੋ ਪਾਈ ਦੀ।
ਲਾ ਜਾਣ ਦੋ, ਪੰਜ ਦੀ ਜਾਣ ਦੋ।
5 ਦੀ। ਠੀਕ ਠੀਕ ਹੈ ਭਾਜੀ। ਆਹ ਖਲੀ ਭਾਜੀ ਧੀ।
ਖਲੀ ਦੀ ਜੀ, ਵਾਹ।
ਹਾਂਜੀ, 13 ਕਿਲੋ ਨੈਟ ਤਿਆਰ, ਦੋਂਦੀ ਕੱਟੀ ਜੇ।
ਇੱਕ ਮਿੰਟ ਰੁਕਿਆ ਜਾ। ਵਾਹ ਜੀ, ਇਹ 13 ਕਿਲੋ ਖਲੀ ਦੀ 30 ਤੇ ਵੇਖੋ ਸਿੰਗ ਵੇਖੋ, ਨਾਲੇ ਪੂਰੀ ਜ਼ਬਰ ਝੋਟੀ ਆ।
ਥਾਣ ਵੇਖੋ, ਆਹ ਮਗਰ ਮਗਰ ਕੱਟੀ ਜੇ ਭਾਜੀ। ਆ ਦੰਦ ਵਿਖਾਲ ਦੇ।
ਲੈ ਬਾਹਰ ਜਾ ਕੇ ਵਿਖਾ ਦੇਣਾ।
ਨਹੀਂ, ਹੱਥ ਦੇ ਪੀਸ ਹੈ ਬਾਈ ਜੀ ਇਹਦਾ ਤਾਂ। ਸਿਰਾ ਹੀ ਨਹੀਂ, ਦੋ ਦੰਦ ਹੀ ਆ।
ਦੋ ਦੰਦ ਜੀ।
ਦੋ ਦੰਦ, ਦੋ ਦੰਦ, ਚਲੋ।
ਆ ਵੇਖੋ ਕੱਦ ਵੇਖੋ ਭਾਜੀ, ਕੱਟੀ ਦਾ ਸਿੰਗ ਵੇਖੋ ਤੇ ਥਣ ਵੇਖੋ ਭਾਜੀ, ਆ ਵੇਖੋ ਚਵਾਈ ਕਿਤੇ ਵੇਖੋ, ਬਹੁਤ ਪੋਲੀ ਤੇ ਮੋਟੀ ਜੇ।
ਥਣ ਮੈਂ ਨਾ ਹੱਥ ਦਾ। ਠੀਕ ਆ, ਵੇਖੋ ਕਰਾਂ ਦੀ ਆ ਦੇ।
ਕਾਲੀ ਸ਼ਾਹ ਝੋਟੀ ਭਾਜੀ, ਐਦਾਂ ਕੱਦ ਦੋਂਦੀ ਕਰਦੀ ਨਹੀਂ ਜਿੱਦਾਂ ਕੱਦ ਕਰਦੀ ਜੇ।
ਹਾਂਜੀ, ਨਹੀਂ ਕਰਦੀ ਬਾਈ ਜੀ, ਨਹੀਂ ਕਰਦੀ।
ਕਿੱਦਾਂ ਦੀ ਮਗਰ ਵੀ ਕੱਟੀ ਜੇ ਭਾਜੀ।
ਠੀਕ ਆ।
ਮੈਂ ਤਾਂ ਭਾਜੀ ਅੱਜ ਚਾਲੂ ਕੀਤਾ ਜੀ ਮਾਲ
ਨਹੀਂ, ਬਹੁਤ ਗੁੱਥੀ ਝੋਟੀ, ਬੜੀ ਸੋਹਣੀ ਝੋਟੀ ਨਾ, ਖਲੀ ਦੀ, ਖਲੀ ਦੀ ਝੋਟੀ ਹੈ ਜੀ।
ਆ ਚਾਲੂ ਕੀਤਾ ਜੀ। ਹਾਂਜੀ, ਜੱਤ ਵਾਲੀ ਝੋਟੀ ਜੀ। ਹਾਂਜੀ, ਖਲੀ ਦੀ।
ਤੇ ਵੇਖੋ ਥਣ ਵੀ ਲੱਗਾ ਆ, ਦੁੱਧ ਵਾਲਾ,
ਚਵਾਈ ਭਾਜੀ ਬੜੀ ਮੋਟੀ ਪੋਲੀ।
ਨਾੜ ਵੇਖੋ, ਨਾੜ ਵੇਖੋ ਕਿੱਦਾਂ ਦੀ।
ਦੁੱਧ ਵਾਲਾ ਥਣ ਲੱਗਾ।
ਹਾਂਜੀ, ਬਹੁਤ ਜ਼ਿਆਦਾ ਚੰਗੀ ਝੋਟੀ ਹੈ।
ਹਾਂਜੀ ਭਾਜੀ, ਫਿਰ
ਮੁੱਲ ਤੇ ਭਾਜੀ ਬਾਜ਼ਾਰ ਦੇ ਭਾਅ ਨਾਲ ਤੁਹਾਨੂੰ ਪਤਾ ਤੇਜ਼ ਹੀ ਕੰਮ, ਡੇਢ ਕਰਦੇ ਆ।
ਕਿੰਨਾ? ਇੱਕੋ ਹੀ
1.45 ਦੇ ਦਾਂਗੇ,
ਹੋਰ ਜਾਣ ਦੋ,
1.42 ਦੀ ਕਰ ਦਾਂਗੇ,
ਪੂਰੇ ਕਰ ਦਈਏ।
ਕਸਰ ਲੱਗੂਗੀ।
ਨਹੀਂ ਲੱਗਦੀ, ਆ ਜਾਓ ਕਰਾ ਦੇ ਵੇਖੀ।
ਚਲੋ ਜਾਣ ਦੋ ਫਿਰ। ਪਰ ਝੋਟੀ ਭਾਜੀ ਵੇਖੋ ਕਿੱਦਾਂ ਦੀ।
ਬਸ ਬਸ ਠੀਕ ਆ।
ਤੇ ਤੋਕੜ ਗੱਭਣ ਭਾਜੀ 1.20 25 ਦੀ ਵੇਚਦੀ ਜੀ।
ਵੇ ਨਸਲ ਬੜੀ ਝੋਟੀ ਦੇ ਬਾਈ ਜੀ।
ਵੇਖੋ ਕੱਦ ਵੇਖੋ, ਬੰਦੇ ਦੇ ਸਿਰ ਬਰਾਬਰ, 7 ਫੁੱਟ ਬੇਲ ਵੇਖੋ ਕਿੱਦਾਂ ਦੀ, ਪਿੱਠ ਵੇਖੋ,
ਹਾਂ, ਨਸਲ ਨਹੀਂ ਨਹੀਂ,
ਰੰਗ ਵੇਖੋ ਭਾਜੀ, ਰੰਗ ਕਿੱਦਾਂ।
ਰੰਗ ਵੇਖੋ, ਜਾਮਣ ਰੰਗ ਭਾਜੀ।
ਨਸਲ ਨਾ ਨਸਲ ਬਹੁਤ ਹੈ ਝੋਟੀ ਦੀ, ਨਸਲ ਬੜੀ।
ਹਾਂਜੀ,
ਆ ਜਾਓ ਇੱਧਰ।
ਆ ਦੋ ਦੰਦ ਭਾਜੀ ਝੋਟੀ ਜੇ।
ਦੋ ਦੰਦ ਝੋਟੀ,
ਹਾਂਜੀ, 11 ਕਿਲੋ ਨੈਟ ਤਿਆਰ ਬੋਲਾ ਹੀ ਹੈ।
11 ਕਿਲੋ ਜੀ, 11 ਕਿਲੋ ਬੋਲਾ ਹੀ ਆ ਇਹ ਵੀ।
ਹਾਂਜੀ, ਬੋਲਾ ਹੀ ਆ ਜੀ। ਮਗਰ ਵੀ ਕੱਟੀ ਜੇ, ਮਗਰ ਵੀ ਕੱਟੀ ਜੇ।
ਹੈ ਨੀ? ਲੋ ਮਗਰ ਵੀ ਕੱਟੀ ਆ ਇਹ ਵੀ, ਪੋਲੀ ਲੋਲੀ।
ਚਵਾਈ ਪੋਲੀ ਤੇ ਮੋਟੀ, ਬਹੁਤ ਲੋਲੀ ਪੋਲੀ ਭਾਜੀ, ਬਹੁਤ ਨਸਲ ਜੀ ਕੱਟੀ। ਥਣ ਵੇਖੋ ਕਿੱਦਾਂ ਲੱਗਾ, ਦੋਂਦੀ ਵੀ ਇਦਾਂ ਥਣ ਨਹੀਂ ਲੱਗਦਾ।
ਵੇਖੋ ਕਰਾਂ ਦੀ, ਆਹਾ ਵੇਖੋ ਕਰਾਂ ਦੀ, ਅਸਲ ਝੋਟੀ ਹੈ ਭਾਜੀ, ਅਸਲ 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 ਝੋਟੀ ਆ।
ਅਸਲ ਝੋਟੀ ਭਾਜੀ।
ਆ ਜਾਓ ਘੁਮਾਓ ਕਰਾਂ ਦੀ। ਆ ਵੇਖੋ, ਇਹ ਮੂੰਹ ਮਹਾ
ਭਾਜੀ ਕੱਟੀ ਨੂੰ ਚਵਾਈ ਬਹੁਤ ਜ਼ਿਆਦਾ ਲੱਗੀ ਹੈ।
ਕੱਟੀ ਕਿੱਦਾਂ ਦਾ, ਸਿੰਗ ਵੇਖੋ ਕਿੱਦਾਂ, ਸਕਿਨ ਵੇਖੋ ਭਾਜੀ,
ਜੈਡ ਬਲੈਕ ਬਾਈ ਜੀ, ਬਹੁਤ ਸੋਹਣੀ ਹੈ।
ਇਹ ਵੀ ਦੋ ਦੰਦੀ ਜੀ, ਇਹ ਵੀ ਦੋ ਦੰਦ ਜੀ।
ਦੋ ਦੰਦ ਕੱਟੀ ਹੈ।
ਵੇਖ ਲਓ ਸੋਹਣੀ ਕਿੰਨੀ ਝੋਟੀ ਕਿ ਨਹੀਂ?
ਹਾਂਜੀ,
ਮਾੜਾ ਤਾਂ ਜਾ ਪੂਰੇ ਹੀ ਆ, ਚਾਰ ਹੀ ਆ, ਚਾਰ
ਨਹੀਂ ਆ ਦੋ ਅਜੇ ਚੌਗੀ ਪੂਰੇ ਨਹੀਂ ਕੀਤੇ ਜੇ
ਚਾਰ, ਬਸ ਠੀਕ ਆ।
ਪਰ ਬੜੀਕੀਆਂ ਬੜੀਆਂ ਭਾਜੀ ਕੱਟੀ ਜੇ।
ਹਾਂ, ਬਰੀਕੀਆਂ ਬਹੁਤ ਆ ਜੀ।
ਹਾਂਜੀ, ਬੂਥੀ ਵੇਖੋ।
ਤੇ
ਭਾਜੀ, ਅਜੇ ਦੋ ਕੁ ਦਿਨ ਹੋਏ, ਦੋ ਤਿੰਨ ਦਿਨ ਆਏ ਸਾਂਭਣ ਵਾਲੀਆਂ ਕੱਟੀਆਂ ਜੀ ਅਜੇ।
ਨਹੀਂ ਨਹੀਂ, ਜੈਡ ਬਲੈਕ ਝੋਟੀ ਪਰ ਆਤਰੇ।
ਹਾਂਜੀ
ਸਾਂਭਣ ਵਾਲੀ ਭਾਜੀ, ਦੂਜਾ ਦਿਨ ਆ ਜਾਣਾ ਉਹਦੇ।
ਹਾਂਜੀ,
ਭਾਜੀ, ਮੁੱਲ ਤੇ 1.15 ਹੀ ਕਰੀ ਜਾਂਦੇ ਆ, 1.10 ਦੀ ਦੇ ਦਾਂਗੇ,
ਹੋਰ ਕਰ ਦੋ
2000 ਕਰ ਦਾਂਗੇ।
ਬਸ
ਹਾਂਜੀ ਭਾਜੀ, ਕੱਟੀ ਵੇਖੋ ਕਿੱਦਾਂ ਦੀ ਆ।
ਬਾਜੀ। ਐਡਾ ਆਪਾਂ ਐਡਾ ਮਾਨ ਸਾਹਿਬ ਨਿੱਕਾ ਜਿਹਾ, ਐਡਾ ਕੰਮ ਤਕੜਾ ਤੁਹਾਡਾ ਤੇ ਮਾਨ ਸਾਹਿਬ ਸਿਰਫ 2000 ਦਾ ਕਿ ਨਹੀਂ ਬਾਈ ਜੀ?
ਨਹੀਂ ਭਾਜੀ ਵੇਖੋ, ਮਤਲਬ ਕਿ ਕੱਟੀ ਵੀ ਚੰਗੀ, ਮੈਂ ਮੁੱਲ ਬਿਲਕੁਲ ਜਾਇਜ਼ ਜਿਹਾ ਮੰਗਾਂਗਾ।
ਕਰ ਦੋ ਹੋਰ, ਤੁਸੀਂ ਕਰੋ ਜੀ ਖੁੱਲੇ ਦਿਲ ਨਾਲ,
ਕਸਰ ਇੱਕ ਅੱਠ ਦੀ ਕਹਿਤੀ ਮੈਂ
ਹਾਂਜੀ,
ਆਪ ਹੀ ਕਰ ਦੋ।
ਕਿੰਨੇ ਦੀ?
ਇੱਕ ਅੱਠ
ਇਹ ਕੱਟ ਦੇ, ਤੁਸੀਂ ਕਰ ਦੋ ਆਪੀ।
ਠੀਕ ਹੋਣਾ ਉਹ ਤੇਰਾ
ਚਲੋ 6 ਦੀ ਸਹੀ, ਜਾਣ ਦਿਓ।
ਚਲੋ, ਓਹੋ ਧੱਕਾ ਹੀ ਹੋ ਗਿਆ ਬਾਈ।
ਹਾਂ ਚਲੋ ਕੋਈ
ਦੋ ਦੰਦ।
ਆਂ ਤੇ ਕਰ ਲਿਆਓ ਕਰਾਂ ਦੀ।
ਚਵਾਈ ਚੂਈ ਬਹੁਤ ਪੋਲੀ ਭਾਜੀ, ਹੁਣ ਛੋਟ ਹੀ 100 ਰੁਪਿਆ ਹੋਣੀ ਬਸ।
ਨਹੀਂ, ਛੋੜ ਹੀ ਕਰਨੀ 100 ਰੁਪਿਆ ਬਸ, 100 ਰੁਪਏ ਬੜਾ ਨਹੀਂ ਕਰਨੀ ਸੀ।
ਚਾਰ ਦੰਦ ਭਾਜੀ ਝੋਟੀ ਜੇ, ਚਾਰ ਦੰਦ।
ਹਾਂਜੀ, ਚਾਰ ਦੰਦ ਝੋਟੀ, ਇਹ ਵੀ ਤੋਰੋ।
ਵੇਖੋ ਕੱਟੀ ਕਿੱਡੀ ਜੇ,
ਵੇਖੋ ਜੀ, ਵੱਡੀ ਝੋਟੀ ਆ ਕਰਾਂ ਦੀ।
ਸਿੰਘ ਵੇਖੋ, ਕੱਦ ਵੇਖੋ, ਪਿੱਠ ਵੇਖੋ, ਹੌਲੀ ਹੌਲੀ।
ਹਾਂਜੀ, ਕੱਦ ਵੇਖੋ, ਧਿਆਨ ਨਾਲ, ਧਿਆਨ ਨਾਲ, ਹੌਲੀ ਹੌਲੀ ਧਿਆਨ ਨਾਲ।
ਮਗਰ ਕੱਟਾ ਜੇ,
ਮਗਰ ਕੱਟ, ਉਧਰ ਛੱਡ ਦੋ, ਬਸ ਚੱਲਣ ਦੋ, ਥੋੜਾ ਘੱਟ ਹੈ ਨਾ।
ਡਰਦੀ ਥੋੜਾ ਜਿਹਾ ਭਾਜੀ। ਚਵਾਈ ਚ ਵੀ ਬੜੀ ਪੋਲੀ ਤੇ ਮੋਟੀ ਜੇ।
ਵਾਹ ਜੀ, ਵੇਖੋ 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 ਚੀਜ਼ਾਂ।
12 ਕਿਲੋ ਦੁੱਧ ਤਿਆਰ ਜੇ, 11:30 ਵਜੇ, 12 ਵਜੇ।
ਆਹ ਦੇਖੋ, ਬਸ ਆਣ ਦੋ ਜੀ, ਆਣ ਦੋ, ਲੈ ਚਲੋ।
ਕੱਟੀ ਕਿੱਦਾਂ ਦੀ ਵੇਖੋ।
ਚਲੋ, ਵੱਡੀਆਂ ਝੋਟੀਆਂ,
ਵੱਡੀਆਂ ਭਾਜੀ, ਸਾਰੀਆਂ ਝੋਟੀਆਂ ਵੱਡੀਆਂ। ਆਵੇ ਕੱਦ ਵੇਖੋ ਕਿੱਡਾ ਝੋਟੀ ਦਾ, ਥਣ ਵੇਖੋ ਭਾਜੀ ਕਿੱਦਾਂ ਦਾ, ਨੋਕਦਾਰ ਥਣ ਜੇ।
ਹੂੰ ਨਹੀਂ, ਐ ਨੌ ਨੌ ਗਦਾਰ ਥਣ, ਕੱਲਾ ਕੱਲਾ ਲੱਗਣ ਨਾਲੇ ਥਣ ਵੇਖੋ।
ਆ ਵੇਖੋ, ਆ ਵੇਖੋ ਕੱਲਾ ਕੱਲਾ ਕਿੱਦਾਂ ਬਰੀਕੀ ਝੋਟੀ ਜੇ।
ਬੋਲੋ, ਇੱਕੋ ਹੀ ਲਾਸਟ ਪੀਸ ਹੀ ਆ।
ਹਾਂਜੀ,
ਜਾਣ ਦੋ ਫਿਰ ਲਾਸਟ ਪੀਸ।
ਮੁੱਲ ਤੇ 1.20 ਕਰਦੇ ਆ, 1.17 ਦੇ ਦਾਂਗੇ।
15 ਦੀ ਆ ਜਾਓ, 15 ਦੀ ਬਸ ਠੀਕ ਆ।
ਜਾਣ ਤੋਂ ਭਾਜੀ 15 ਦੀ। ਵੇਖੋ ਝੋਟੀ ਕਿੱਦਾਂ ਦੀ ਆ, ਮਾਨਤਾਨ ਭਾਜੀ ਸਾਰੀਆਂ ਕੱਟੀਆਂ ਚ ਕੀਤਾ ਜੇ।
ਨਹੀਂ, ਜ਼ਬਰ ਝੋਟੀਆਂ। ਬੱਚੇ ਚੈੱਕ ਕਰੋ ਉਹਨਾਂ ਦੇ। ਲਓ ਜੀ, ਆਹ ਦੇਖੋ ਬੱਚੇ ਤਾਜ਼ੇ ਬਿਲਕੁਲ।
ਆਹ ਵੇਖੋ,
ਤੇ ਆ ਜਾਓ, ਇਹਦਾ ਮੂੰਹੜਾ ਦਿਖਾਓ ਜੀ।
ਆਓ ਜੀ ਭਾਜੀ।
ਆਹ ਵਾਲਾ ਜੀ, ਇਹ ਪੂਰੇ ਬਣਾਏ ਫਿਰ ਸਾਹਿਬ ਦੇ ਹੀ ਕਈ।
ਹਾਂਜੀ ਹਾਂਜੀ, ਪੂਰਾ ਬਣਾਇਆ ਜੀ, ਏਦਾਂ ਤੇ ਧਾਰ ਪਾਈ ਦੀ ਤੇ।
ਅੱਛਾ, ਐਂ ਧਾਰ ਬਣਾ ਕੇ ਹੈਂ।
ਹਾਂਜੀ ਹਾਂਜੀ
ਅੱਗੇ ਬੱਚਾ ਰੱਖ ਕੇ ਨਾ ਧਾਰ ਪਾ ਦਈਦੀ ਆ,
ਠੀਕ ਆ,
ਕਰਦੇ ਨਾ ਉੱਤੇ
ਉਹ 2 ਮਿੰਟ ਨਹੀਂ ਲੱਗਦੇ, ਉਸ ਵੇਲੇ ਪਸਮ ਪੈਂਦੀ।
ਸੀਲ ਠੰਡੀ ਆ।
ਸੀਲ ਬਹੁਤ ਜ਼ਿਆਦਾ,
ਬਹੁਤ ਜ਼ਿਆਦਾ ਭਾਜੀ ਕਿਤੇ
ਚਲੋ ਬਸ
ਲੱਤ ਨੂੰ ਹੁੰਦਾ ਪਤਾ ਹੀ ਨਹੀਂਗਾ।
ਇੰਨਾ ਦੁੱਧ ਕੱਟੀ ਥੱਲੇ ਤੁਹਾਨੂੰ ਪਤਾ ਹੀ ਹੈ।
ਠੀਕ ਆ। ਲਓ ਜੀ, ਲਓ ਜੀ, ਵੇਖੋ, ਪਰ ਅੱਜ ਕਿਤੇ ਬਸ ਮੇਰੇ ਸਾਹ ਬਾਈ ਨੇ ਸਿਰਾ ਹੀ ਕਰਾਇਆ ਪਿਆ, ਪਰ ਆਤਰੀ ਵੀਡੀਓ ਬਣਨ ਲੱਗੀ ਹੈ, ਪਰ ਪੀਸ ਵੀ ਕੰਪੀਟੀਸ਼ਨ ਵਾਲੇ ਬਸ, ਨਾ ਕੀ ਸਾਰੀ ਕੰਪਨੀ।
ਭਾਜੀ ਕੰਪੀਟੀਸ਼ਨ ਵਾਲੀ ਕੱਟੀ ਜੇ। ਹਾਂ ਭਾਜੀ, ਸੁਣਿਆ ਦੂਜੇ ਤੀਜੇ ਸੂਏ ਚੌਥੇ ਸੂਏ ਦੁੱਧ ਮੱਝਾਂ ਕੱਢਦੀਆਂ, ਦੋਂਦੀ ਕੱਟੀ ਦੁੱਧ ਭਾਜੀ ਰਿਕਾਰਡ ਬਣਤਾ ਵਾ, ਮਾਂ ਨੇ ਵੀ ਨਾਮ ਲਿਆਂਦਾ ਸੀ ਭਾਜੀ।
ਹਾਂਜੀ, ਰਿਕਾਰਡ ਬੰਦ ਬਾਹਰ, ਰਿਕਾਰਡ ਬੰਦ ਆ ਬਾਈ ਜੀ। ਬਿਲਕੁਲ ਜੀ, ਬਿਲਕੁਲ
ਹਾਂਜੀ ਹਾਂਜੀ, ਵੇਖੋ ਕੱਟੀ ਦਾ ਕੱਦ ਵੇਖੋ, ਥਣ ਵੇਖੋ ਕਿੱਦਾਂ ਲੱਗਾ ਵਾ, ਸਕੀਨੀ ਵੇਖੋ ਕੱਟੀ, ਸਭ ਕੁਝ ਰੱਬ ਦਾ ਨਾਮ ਕਿੱਡਾ ਵਧੀਆ ਵੇਖੋ, ਬੋਡੀ ਜ਼ਿਆਦਾ ਹੀ ਚੰਗੀ ਆ।
ਬਿਲਕੁਲ ਜੀ।
ਵੇਖੋ ਆਹ ਵੇਖੋ ਰੰਗ ਢੰਗ, ਪਰਸਨੈਲਿਟੀ ਬਹੁਤ ਜ਼ਿਆਦਾ।
ਚਲੋ, ਬਿਲਕੁਲ ਜੀ ਬਾਈ ਜੀ, ਬਿਲਕੁਲ।
ਹਾਂਜੀ, ਉਹ ਕਿੱਦਾਂ ਬਸ ਵਧੀਆ ਭਾਜੀ,
ਚਲੋ ਹੋਰ ਜੀ ਫਿਰ ਐਂ ਫਿਰ ਪੀਸ ਲਿਆ ਕਰੋਗੇ ਏਡੇ ਏਡੇ?
ਐਂ ਹੀ ਭਾਜੀ ਕੱਢ ਕੱਢ ਕੇ ਲਿਆਵਾਂ ਕਰਾਂਗੇ ਆਪਣੇ ਵੱਲੋਂ ਤਾਂ ਭਾਜੀ ਅੱਗੇ ਪਰਮਾਤਮਾ।
ਨਹੀਂ, ਅੱਗੇ ਵੀ ਬੜਾ ਪੀਸ ਲੈ ਕੇ ਆਨੇ ਆ,
ਹਾਂ ਚੰਗੇ ਚੰਗੇ ਭਾਜੀ, ਕਦੇ ਮਾੜਾ ਵੀ ਆ ਜਾਂਦਾ ਹੈ, ਮਤਲਬ ਆਪਣੇ ਵੱਲੋਂ ਚੰਗੇ ਸਾਰੇ ਲਈਦੇ ਆਪਾਂ।
ਪਰ ਜੋ ਮਾੜਾ ਹੁੰਦਾ ਤਾਂ ਫਿਰ ਆਪਾਂ ਘਰੇ ਲਾ ਲੈਂਦੇ ਕਿ ਨਹੀਂ ਜੀ?
ਉਹ ਭਾਜੀ ਫਿਰ ਘਰ ਸੋਰ ਲਾ ਦਿੰਦੇ, ਕਿਸੇ ਨੂੰ ਨਹੀਂ ਦੇਣਾ।
ਹਾਂ, ਘਰੇ ਮਈਆਂ ਬਹੁਤ ਆ ਫਿਰ ਕਿ ਨਹੀਂ?
ਹਾਂਜੀ ਹਾਂਜੀ, ਇਹ ਤਾਂ ਹੈ ਹੀ ਹੈ।
ਚਲੋ ਬੋਲੋ ਫਿਰ ਨੰਬਰ ਜੀ।
ਹਾਂ, 99159 82598, ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।